ਇੱਧਰ ਵੀ ਤੁਹਾਨੂੰ ਵਿਖਾਉਣਾ, ਵੇਖੋ। ਹੂੰ। ਪਿੱਛੇ ਨੇ ਦਾਣਾ ਮਾਰਨੇ ਤੇ ਇੱਧਰ ਛੱਡਿਆ ਹੋਏ ਨੇ ਵੀਰੇ।
ਉਹ ਸਟੈਂਡ ਬਣਾ ਰੱਖਿਆ ਕਿ ਮੈਂ ਫੈਂਕ ਦੂੰਗਾ, ਦੇਖ ਲਓ। ਵਧੀਆ ਨਹੀਂ ਆ ਰਹੀ ਭਾਈ, ਕੁਛ ਵਧੀਆ ਨਹੀਂ ਆ ਰਹੀ।
ਪਹੁੰਚੇ ਆਪਾਂ ਮੁਕਤਸਰ ਸਾਹਿਬ ਮਾਘੀ ਦੇ ਮੇਲੇ ਤੇ ਤੇ ਘੋੜੀਆਂ ਦੇ ਇੱਧਰ ਮੇਲੇ ਤੇ ਦਾਣਾ ਮੰਡੀ ਦੇ ਵਿੱਚ। ਇੱਧਰ ਵਿਖਾਉਣੇ ਤੁਹਾਨੂੰ।
ਆਉਂਦਾ ਨਾ ਕੱਢਦਾ,
ਹੂੰ।
ਤੈਨੂੰ ਪਤਾ ਵੀਡੀਓ ਬਣਦੀ।
ਪਤਾ ਲੱਗ ਜਾਂਦਾ ਇਹਨਾਂ ਨੂੰ ਵੀਡੀਓ ਬਣਾਉਂਦੇ, ਉਦੋਂ ਹੀ ਮੂੰਹ ਚੁੱਕ ਲੈਂਦੇ ਤਾਂ।